ਜੀ ਕਹਣਾ ਚਾਹੋ ਕਿ ਜਿਹੜੇ ਕਿ ਚਾਰ ਮੋਟਰਸਾਈਕਲ ਖੜੇ ਗਏ ਨੇ ਰੇਲਵੇ ਜੀ ਆ ਇਹ 22 25 ਨੂੰ ਵਕਤ ਕੋਈ 2 ਵਜੇ ਦੇ ਕਰੀਬ ਪਾਵਰ ਕੈਵਨ ਦੇ ਲਾਗਿਓਂ ਕਿ ਮੋਟਰਸਾਈਕਲ ਚੋਰੀ ਕਰਕੇ ਬੰਦਾ ਜਿਹੜਾ ਸੀ ਇੱਥੋਂ ਚਲਾ ਗਿਆ ਉਹ ਜਿਹੜਾ ਮੋਟਰਸਾਈਕਲ ਸੀ ਉਹ ਸਟੇਸ਼ਨ ਮਾਸਟਰ ਦਾ ਸੀ ਉਹਨੇ ਸਾਡੇ ਕੋਲ ਦਰਖਾਸਤ ਪਾਈ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਰੇਡ ਕਰਕੇ ਇਹ ਮੋਟਰਸਾਈਕਲ ਜਿਹੜਾ ਲੈ ਕੇ ਜਦੋਂ ਵੇਚਣ ਵਾਸਤੇ ਜਾ ਰਿਹਾ ਸੀ ਬਾਹਰ ਕਿਸੇ ਨੂੰ ਉਦੀ ਫੋਨ ਤੇ ਗੱਲਬਾਤ ਹੋਈ ਹੋਣੀ ਕਿਸੇ ਨਾਲ ਇਹ ਚਨਵਾਸਤੇ ਜਾ ਰਿਹਾ ਸੀ ਤੇ ਉਸ ਤੋਂ ਫਿਰ ਇਹਨੂੰ ਰਿਕਵਰ ਕੀਤਾ ਸੀ ਇਹਨਾਂ ਹੀਰੋ ਹੰਡਾ ਸਪਰਿੰਡਰ ਜਿਹੜਾ ਮੋਟਰਸਾਈਕਲ ਰੰਗ ਦੇ ਚ ਇਹ ਕੀ ਨਾਮ ਹੈ ਕਿੱਥੋਂ ਦਾ ਰਹਿਣ ਵਾਲਾ ਹੈ ਕਿੰਨੀ ਉਮਰ ਹੈ ਇਹ ਦੀ ਪਹਿਲਾਂ ਵੀ ਤੇਰਾ ਮਾਮਲਾ ਕੋਈ ਦਰਜਾਇਆ ਨਹੀਂ ਅਧਿਕਾਰੀ ਜੀ ਇਹ ਫਤਿਹਗੜ ਚੂੜੀਆਂ ਪਹਿਲਾਂ ਤੇ ਜਿਹੜਾ ਹੈਗਾ ਪਰਚਾ ਜਿਹੜਾ ਦਰਜਾ ਫਤਿਹਗੜ ਚੂੜੀਆਂ ਥਾਣੇ 'ਚ ਹਾਂ ਜੀ ਇੱਥੋਂ ਦਾ ਰਹਿਣ ਵਾਲਾ ਹੈ ਇਹ ਲਕਵਿੰਦ ਦਰਸਿੰਦਰ ਉੱਤਰ ਬਲਵਿੰਦਰ ਸਿੰਘ ਵਾਸੀ ਪਿੰਡੀਆਂ ਸੈਦਾ ਥਾਣਾ ਪਿੰਡੀਆਂ ਸੈਦਾ ਤਕੀਲ ਅਜਨਾਲਾ ਜ਼ਿਲ੍ਹਾ ਅਮਰਸਰ ਇਹਦੇ ਇਹਦੇ ਟੋਟਲ ਜਿਹੜੇ ਆ 3 ਹੋਰ ਜਿਹੜੇ ਆ ਮੋਟਰਸਾਈਕਲ ਤੇ ਇੱਕ ਐਕਟਵਾ ਜਿਹੜੀ ਆ ਉਹ ਬਰਾਮਦ ਕਰਵਾਈ ਆ ਪੈਸੇ ਕੀ ਇਹ ਕੰਮ ਕੀ ਕਰਦਾ ਇਹਨੇ ਦੱਸਿਆ ਕੋਈ ਮੈਂ ਕੀ ਕੰਮ ਕਰਦਾ ਪਹਿਲਾਂ ਜਾਂ ਇਹ ਹੀ ਤਾਂ ਕੰਮ ਹੀ ਚੋਰੀ ਦੇਖੋ ਹਜੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇਹ ਜਦੋਂ ਆਪਾਂ ਪੁਲਿਸ ਰਿਮਾਂਡ ਤੋਂ ਬਾਅਦ ਦੇ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਤੁਹਾਡੇ ਚਾਂਚ ਲਿਆਵਾਂਗੇ ਹਾਂ ਜੀ ਕੀ ਕਹਣਾ ਚਾਹੋ ਕਿ ਜਿਹੜੇ ਕਿ ਚਾਰ ਮੋਟਰਸਾਈਕਲ ਫੜੇ ਗਿਨੇ ਰੇਲਵੇ ਜੀ ਇਹ 22 25 ਨੂੰ ਵਕਤ ਕੋਈ 2 ਵਜੇ ਦੇ ਕਰੀਬ ਪਾਵਰ ਕੈਵਨ ਦੇ ਲਾਗਿਓਂ ਕੋ ਮੋਟਰਸਾਈਕਲ ਚੋਰੀ ਕਰਕੇ ਬੰਦਾ ਜਿਹੜਾ ਸੀ ਇੱਥੋਂ ਚਲਾ ਗਿਆ ਉਹ ਜਿਹੜਾ ਮੋਟਰਸਾਈਕਲ ਸੀ ਉਹ ਸਟੇਸ਼ਨ ਮਾਸਟਰ ਦਾ ਸੀ ਉਹਨੇ ਸਾਡੇ ਕੋਲ ਦਰਖਾਸਤ ਲਗਾਈ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਰੇਡ ਕਰਕੇ ਇਹ ਮੋਟਰਸਾਈਕਲ ਜਿਹੜਾ ਲੈ ਕੇ ਜਦੋਂ ਵੇਚਣ ਵਾਸਤੇ ਜਾ ਰਿਹਾ ਸੀ ਬਾਹਰ ਕਿਸੇ ਨੂੰ ਉਦੀ ਫੋਨ ਤੇ ਗੱਲਬਾਤ ਹੋਈ ਹੋਣੀ ਕਿਸੇ ਨਾਲ ਵੇਚਣ ਵਾਸਤੇ ਜਾ ਰਿਹਾ ਸੀ ਤੇ ਉਸ ਤੋਂ ਫਿਰ ਇਹਨੂੰ ਰਿਕਵਰ ਕੀਤਾ ਸੀ ਇਹਨਾਂ ਦਾ ਹੀਰੋ ਹੰਡਾ ਸਪਰਿੰਡਰ ਜਿਹੜਾ ਮੋਟਰਸਾਈਕਲ ਕਾਲੇ ਰੰਗ ਦਾ ਸੀ ਇਹ ਕੀ ਨਾਮ ਹੈ ਕਿੱਥੋਂ ਦਾ ਰਹਿਣ ਵਾਲਾ ਕਿੰਨੀ ਉਮਰ ਹੈ ਇਹ ਦੀ ਪਹਿਲਾਂ ਵੀ ਤੇਰਾ ਮਾਮਲਾ ਅੰਦਰ ਜਾਈ ਇਹ ਫਤਿਹਗੜ ਚੂੜੀਆਂ ਪਹਿਲਾਂ ਤੇ ਜਿਹੜਾ ਹੈਗਾ ਪਰਚਾ ਜਿਹੜਾ ਦਰਜਾ ਫਤਿਹਗੜ ਚੂੜੀਆਂ ਥਾਣੇ 'ਚ ਹਾਂ ਜੀ ਇੱਥੋਂ ਦਾ ਰਹਿਣ ਵਾਲਾ ਹੈ ਇਹ ਲਕਵਿੰਦ ਰਚਿੰਦ ਉੱਤਰ ਬਲਵਿੰਦਰ ਸਿੰਘ ਵਾਸੀ ਪਿੰਡੀਆਂ ਸੈਦਾ ਥਾਣਾ ਪਿੰਡੀਆਂ ਸੈਦਾ ਤਹਿਸੀਲ ਅਜਨਾਲਾ ਜ਼ਿਲ੍ਹਾ ਅਮਰਸਰ ਇਹਦੇ ਇਹਦੇ ਟੋਟਲ ਜਿਹੜੇ ਆ ਤਿੰਨ ਹੋਰ ਜਿਹੜੇ ਆ ਮੋਟਰਸਾਈਕਲ ਤੇ ਇੱਕ ਐਕਟਵਾ ਜਿਹੜੀ ਆ ਉਹ ਬਰਾਮਦ ਕਰਵਾਈ ਹੈ ਪੁੱਛੇ ਕਿ ਇਹ ਕੰਮ ਕੀ ਕਰਦਾ ਇਹਨੇ ਦੱਸਿਆ ਕੋਈ ਮੈਂ ਕੀ ਕੰਮ ਕਰਦਾ ਪਹਿਲਾਂ ਜਾਂ ਇਹ ਤਾਂ ਕੰਮ ਹੀ ਚੋਰੀ ਦੇਖੋ ਹਜੇ ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਕਿ ਜਦੋਂ ਆਪਾਂ ਪੁਲਿਸ ਰਿਮਾਂਡ ਤੋਂ ਬਾਅਦ ਦੇ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਤੁਹਾਡੇ ਚਾਂਚ ਲਿਆਵਾਂਗੇ ਮੈਂ ਇਹ ਕਹਿਣਾ ਚਾਹਉ ਕਿ ਜਿਹੜੇ ਕਿ ਚਾਰ ਮੋਟਰਸਾਈਕਲ ਖੜੇਗੇ ਨੇ ਰੇਲਵੇ ਜੀਐਫ ਇਹ 2225 ਨੂੰ ਵਕਤ ਕੋਈ 2 ਵਜੇ ਦੇ ਕਰੀਬ ਪਾਵਰ ਕੈਵਨ ਦੇ ਲਾਗੋਂ ਇੱਕ ਮੋਟਰਸਾਈਕਲ ਚੋਰੀ ਕਰਕੇ ਬੰਦਾ ਜਿਹੜਾ ਸੀ ਇਥੋਂ ਚਲਾ ਗਿਆ ਉਹ ਜਿਹੜਾ ਮੋਟਰਸਾਈਕਲ ਸੀ ਉਹ ਸਟੇਸ਼ਨ ਮਾਸਟਰ ਦਾ ਸੀ ਉਹਨੇ ਸਾਡੇ ਕੋਲ ਦਰਖਾਸਤ ਲਗਾਈ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਰੇਡ ਕਰਕੇ ਇਹ ਮੋਟਰਸਾਈਕਲ ਜਿਹੜਾ ਲੈ ਕੇ ਜਦੋਂ ਵੇਚਣ ਵਾਸਤੇ ਜਾ ਰਿਹਾ ਸੀ ਬਾਹਰ ਕਿਸੇ ਨੂੰ ਉਦੀ ਫੋਨ ਤੇ ਗੱਲਬਾਤ ਹੋਈ ਹੋਣੀ ਕਿਸੇ ਨਾਲ ਵੇਚਣ ਵਾਸਤੇ ਜਾ ਰਿਹਾ ਸੀ ਤੇ ਉਸ ਤੋਂ ਫਿਰ ਇਹਨੂੰ ਰਿਕਵਰ ਕੀਤਾ ਸੀ ਇਹਨਾਂ ਦਾ ਹੀਰੋ Honda Sprinter ਜਿਹੜਾ ਮੋਟਰਸਾਈਕਲ ਕਾਲੇ ਰੰਗ ਦਾ ਸੀ ਇਹ ਕੀ ਨਾਮ ਹੈ ਕਿੱਥੋਂ ਦਾ ਰਹਿਣ ਵਾਲਾ ਕਿੰਨੀ ਉਮਰ ਹੈ ਇਹਦੀ ਪਹਿਲਾਂ ਵੀ ਤੇਰਾ ਮਾਮਲਾ ਦਰਜ ਹੈ ਇਹ ਫਤਿਹਗੜ ਚੂੜੀਆਂ ਪਹਿਲਾਂ ਤੇ ਜਿਹੜਾ ਹੈਗਾ ਪਰਚਾ ਜਿਹੜਾ ਦਰਜਾ ਫਤਿਹਗੜ ਚੂੜੀਆਂ ਥਾਣੇ 'ਚ ਹਾਂ ਜੀ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਲਖਵਿੰਦਰ ਸਿੰਘ ਉੱਤਰ ਬਲਵਿੰਦਰ ਸਿੰਘ ਵਾਸੀ ਪਿੰਡੀਆਂ ਸੈਦਾ ਥਾਣਾ ਪਿੰਡੀਆਂ ਸੈਦਾ ਤਕੀਲ ਅਜਨਾਲਾ ਜ਼ਿਲ੍ਹਾ ਅਮਰਸਰ ਇਹ ਇਹ ਟੋਟਲ ਜਿਹੜੇ ਆ ਤਿੰਨ ਹੋਰ ਜਿਹੜੇ ਆ ਮੋਟਰਸਾਈਕਲ ਤੇ ਇੱਕ ਐਕਟਵਾ ਜਿਹੜੀ ਆ ਉਹ ਬਰਾਮਦ ਕਰਵਾਈ ਹੈ ਪੈਸੇ ਕੀ ਇਹ ਕੰਮ ਕੀ ਕਰਦਾ ਇਹਨੇ ਦੱਸਿਆ ਕੋਈ ਮੈਂ ਕੀ ਕੰਮ ਕਰਦਾ ਪਹਿਲਾਂ ਜਾਂ ਇਹ ਹੀ ਤਾਂ ਕੰਮ ਹੀ ਚੋਰੀ ਦੇਖੋ ਹਜੇ ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਕਿ ਜਦੋਂ ਆਪਾਂ ਪੁਲਿਸ ਰਿਮਾਂਡ ਤੋਂ ਬਾਅਦ ਦੇ ਵਿੱਚ ਜੋ ਵੀ ਕੰਮ ਨੇ ਆਊਗਾ ਉਹ ਤੁਹਾਡੇ ਚਾਂਚ ਲਿਆਵਾਂਗੇ Vamos